ਬਾਬਾ ਜੀ, ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਪਹਿਲਾਂ ਤੇ ਮੈਂ ਜ਼ਿਲ੍ਹਾ ਤਰਨਤਾਰਨ ਦੇ ਜਿੰਦਾ ਦਿਲ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਉਹ ਅਣਥੱਕ ਯੋਧੇ ਜਰਨੈਲਾਂ ਦਾ ਧੰਨਵਾਦ ਕਰਦਾ, ਕਿਉਂਕਿ ਇੰਨੀ ਗਰਮੀ ਦੇ ਵਿੱਚ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੀ ਜਿਹੜੀ ਸ਼ੋਭਾ ਯਾਤਰਾ, ਚੇਤਨਾ ਸ਼ੋਭਾ ਯਾਤਰਾ ਜਿਹੜੀ ਵਿਸ਼ਾਲ ਰੱਖੀ ਗਈ ਸੀਗੀ, ਸੰਗਤ ਦਾ, ਸਮਾਜ ਦਾ ਇੰਨਾ ਵੱਡਾ ਹੁੰਗਾਰਾ ਮਿਲਿਆ ਕਿ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਲੈ ਕੇ ਜਾਣ ਵਾਲੇ ਲੋਕ ਜਿਹੜੇ ਆ, ਉਹ ਇਸ ਯਾਤਰਾ ਦਾ ਹਿੱਸਾ ਬਣੇ ਆ। ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਵੱਲੋਂ ਇਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜਿਹੜੀ ਯਾਤਰਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕੱਢੀ ਗਈ ਹੈ, ਇਹ ਇਤਿਹਾਸਕ ਹੈ। ਸਾਥੀਓ, ਅੱਜ ਤੋਂ ਤੁਸੀਂ ਨੀਂਹ ਰੱਖੀ ਹੈ ਕਿ ਅਸੀਂ ਆਪਣੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਸੋਚ ਤੇ ਪਹਿਰਾ ਦਿੰਨੇ ਆ ਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਸੋਚ ਨੂੰ ਮੰਨਦੇ ਆ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਹੱਥਾਂ ਦੇ ਵਿੱਚ ਕਲਮ ਸਾਨੂੰ ਇਸ਼ਾਰਾ ਕਰਦੀ ਹੈ ਕਿ ਅਸੀਂ ਐਜੂਕੇਸ਼ਨ ਲੈਣੀ, ਵਿੱਦਿਆ ਦਾ ਜਿਹੜਾ ਆ ਉਹ ਚਾਨਣ ਗ੍ਰਹਿਣ ਕਰਨਾ। ਪਰ ਸਾਡਾ ਸਮਾਜ ਉਸ ਕਲਮ ਨੂੰ ਭੁੱਲਦੇ ਹੋਏ ਅੰਬੇਡਕਰ ਦੀ ਫਿਲਾਸਫੀ ਨੂੰ ਫੋਲੋ ਨਹੀਂ ਕਰ ਪਾਇਆ। ਪਰ ਮੈਂ ਅਪੀਲ ਕਰਦਾ ਹੁਣ ਮੇਰੇ ਸਮਾਜ ਦੇ ਉਹ ਅਣਥੱਕ ਯੋਧੇ ਜਰਨੈਲ ਜੋ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਕੌਮ ਨੂੰ ਹਲੂਣਾ ਦੇ ਰਹੇ ਆ ਕਿ ਆਓ ਉੱਠੋ ਸਮਾਜ ਦੇ ਲੋਕੋ, ਆਪਣੇ ਅਧਿਕਾਰਾਂ ਦੀ, ਜੋ ਬਾਬਾ ਸਾਹਿਬ ਡਾਕਟਰ BR Ambedkar Sahib ji ਨੇ ਸੰਵਿਧਾਨਕ ਰਾਈਟ ਦਿੱਤੇ, ਉਹਨਾਂ ਅਧਿਕਾਰਾਂ ਨੂੰ ਪ੍ਰਾਪਤ ਕਰਨ ਲਈ ਅੱਗੇ ਆਓ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ, ਕਿਉਂਕਿ ਜਿੰਨਾ ਤੱਕ ਤੁਹਾਡੇ ਬੱਚਿਆਂ ਕੋਲ ਐਜੂਕੇਸ਼ਨ ਨਹੀਂ ਹੋਏਗੀ, ਓਨਾ ਤੱਕ ਤੁਹਾਡੇ ਜਿਹੜੇ ਅਧਿਕਾਰ ਹੈ, ਤੁਹਾਡੀ ਜਾਣਕਾਰੀ ਕਿੱਦਾਂ ਤੁਹਾਨੂੰ ਪਤਾ ਲੱਗੇਗਾ ਕਿ ਸਾਡੇ ਰਾਈਟ ਕੀ ਹੈ, ਸਾਨੂੰ ਸੰਵਿਧਾਨ ਵਿੱਚ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਦਿੱਤਾ ਕੀ। ਸੋ ਇਸ ਕਰਕੇ ਮੇਰੀ ਅਪੀਲ ਹੈਗੀ ਹੈ, ਕਿਉਂਕਿ ਮੈਂ ਜ਼ੋਰਦਾਰ ਮੰਗ ਕਰਦਾ ਰਿਹਾ ਕਿ ਜਿਹੜਾ ਲੈਂਡ ਸੀਲਿੰਗ ਐਕਟ ਹੈ, ਇਹਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਜੋ ਮੇਰਾ ਸਮਾਜ ਸ਼ਡਿਊਲ ਕਾਸਟ SC ਭਾਈਚਾਰਾ ਪਿੰਡਾਂ ਕਸਬਿਆਂ 'ਚ ਬੈਠਾ ਹੈ, ਉਹਨਾਂ ਕੋਲ ਦੋ ਦੋ ਮਰਲਿਆਂ ਦੇ ਵਿੱਚ ਰਹਿਣ ਲਈ ਜਿਹੜਾ ਮਜਬੂਰ ਹੈਗੇ ਆ। ਸਰਕਾਰ ਜਿਹੜੇ ਇੱਕ ਧਿਰਾਂ ਕੋਲ 500-500 ਕਿੱਲਾ, 700-700 ਕਿੱਲਾ, 3200-3200 ਕਿੱਲਾ, ਜਾਣੀ ਕਿ 30-30, 40-40 ਕਿੱਲੇ ਆ ਜ਼ਮੀਨ ਦੇ, ਪਰ ਸਾਡੇ ਮੇਰੇ ਪਰਿਵਾਰ ਜਿਹੜੇ ਪਿੰਡਾਂ, ਕਸਬਿਆਂ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਇੱਕ ਇੱਕ ਦੋ ਦੋ ਮਰਲਿਆਂ ਦੇ ਵਿੱਚ।